ਵਿਦਵਾਨ ਕਹਿੰਦੇ ਲਾ ਲਾ ਝੋਨਾ ਪਾਣੀ ਸਾਰੀ ਮੁਕਾਤਾ ਕਹਿੰਦੇ ਕਿਸਾਨਾਂ ਨੇ, ਹੋਰ ਫਸਲ ਕਿਉਂ ਨਹੀਂ ਲਾਉਂਦੇ?
ਅਸੀਂ ਤਾਂ ਲੋਕਾਂ ਦਾ ਢਿੱਡ ਪਾਲ ਰਹੇ ਹਾਂ। ਚਲੋ ਜੇ ਅਸੀਂ ਨਹੀਂ ਬੀਜਣੋਂ ਹਟਾਂਗੇ, ਪਾਣੀ ਥੱਲੇ ਵਗ ਜੂਗਾ, ਦੋ ਸਾਲ ਨੂੰ ਹਟ ਜਾਂਗੇ, ਚਾਰ ਸਾਲ ਨੂੰ ਹਟ ਜਾਂਗੇ, ਪੰਜ ਸਾਲ ਨੂੰ, ਫੇਰ ਦੇਖਾਂਗੇ ਇਹਨਾਂ ਨਾਲ ਕੀ ਬਣਦਾ।
ਫਿਰ ਹੁਣੀ ਹਟ ਜਾਓ ਕਿਉਂ? ਕਿਉਂਕਿ ਉਹ ਦੇਖਣੇ ਆ ਦਿਨ ਜੀ ਵੀ ਸੋਕਾ ਦੇਖਣਾ ਗਾ।
ਨਹੀਂ ਨਹੀਂ, ਜਿੰਨਾ ਚੱਕਰ ਸਰਕਾਰ ਕਿਸਾਨਾਂ ਨੂੰ ਇਸ ਗੱਲ 'ਚ ਚਾਰ ਰੁਪਈਏ ਬਣਦੇ ਨੇ ਝੋਨੇ 'ਚ, ਨਰਮੇ 'ਚ ਅਸੀਂ ਦੇਖ ਲਿਆ ਨਰਮਾ ਸਾਡਾ ਫੇਲ ਹੋ ਗਿਆ, ਦੂਜੀਆਂ ਫਸਲਾਂ 'ਚ ਨਹੀਂ ਪੈਸੇ ਬਣਦੇ, ਦੂਜੀਆਂ ਫਸਲਾਂ ਦੀ ਸਰਕਾਰੀ ਖਰੀਦ ਨਹੀਂ ਹੈਗੀ, ਸਾਨੂੰ ਝੋਨੇ 'ਚੋਂ ਚਾਰ ਰੁਪਈਏ ਬਣਦੇ, ਜਿੰਨਾ ਚਿਰ ਬਣਦੇ ਉਹਨਾਂ ਚਿਰ ਕਿਸਾਨ ਵਰਤੂਗਾ।
ਅੱਜ ਗੱਲ ਕਰਾਂਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ। ਸਾਡੇ ਨਾਲ ਕਿਸਾਨ ਆਗੂ Ruldu singh mansa ਨੇ, ਜਿਨ੍ਹਾਂ ਨੂੰ ਖੁੰਡੇ ਵਾਲਾ ਬਾਬਾ ਦੇ ਨਾਲ ਜਾਣਿਆ ਜਾਂਦਾ ਗਾ। ਗੱਲਬਾਤ ਕਰਾਂਗੇ। ਪ੍ਰਧਾਨ ਜੀ, Punjab Tak ਦੇ ਪਹਿਲਾਂ ਤਾਂ ਸਵਾਗਤ ਹੈ ਜੀ।
ਸਤਿ ਸ੍ਰੀ ਅਕਾਲ ਜੀ।
ਪ੍ਰਧਾਨ ਜੀ, ਕੀ ਕਹੋਗੇ ਕਿਸਾਨੀ ਮੁੱਦਿਆਂ ਨੂੰ ਲੈ ਕੇ? ਕਾਫੀ ਜਿਹੜੀ ਹੁਣ ਕਿਸਾਨ ਆਗੂਆਂ ਦੀ ਰਫ਼ਤਾਰ ਮੱਠੀ ਚੱਲ ਰਹੀ ਹੈ, ਕੀ ਕਾਰਨ ਕੀ ਹੈ?
ਨਹੀਂ, ਕੋਈ ਮੱਠੀ ਨਹੀਂ ਚੱਲ ਰਹੀ। ਮੀਟਿੰਗਾਂ ਹੋ ਗਈਆਂ, ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਹੋ ਗਈ ਆ, ਜਥੇਬੰਦੀ ਦੀਆਂ ਆਪਦੀਆਂ ਮੀਟਿੰਗਾਂ ਹੋ ਗਈਆਂ। ਮਤਲਬ ਜਦੋਂ ਨਵੀਂ ਸਰਕਾਰ ਬਣੀ ਹੁੰਦੀ ਆ ਉਦੋਂ ਕੁਛ ਸਮਾਂ ਸਾਨੂੰ ਦੇਖਣਾ ਪੈਂਦਾ ਵੀ ਨਵੀਂ ਸਰਕਾਰ ਕਿਹੜੇ ਢੰਗ ਨਾਲ ਚੱਲਦੀ ਹੈ ਅਤੇ ਕੀ ਕਰਦੀ ਹੈ। ਉਦੋਂ ਬਾਅਦ ਫਿਰ ਅਸੀਂ ਆਪਦਾ, ਜਿਵੇਂ ਹੁਣ ਅਸੀਂ ਬਾਈ ਤਰੀਕ ਦੀ ਪਾਣੀਆਂ ਦੇ ਉੱਤੇ ਕਨਵੈਨਸ਼ਨ ਰੱਖੀ ਹੋਈ ਹੈਗੀ ਵੀ ਪਾਣੀ ਬਾਰੇ ਕੋਈ ਪਾਣੀ ਦਾ ਹੱਲ ਕੱਢਿਆ ਜਾਵੇ, ਡੂੰਘਾ ਜਾ ਰਿਹਾ ਹੈਗਾ, ਉਹ ਜ਼ਿਆਦੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਹੈਗਾ, ਪਰ ਡਿਊਟੀ ਬਣਦੀ ਆ ਸਰਕਾਰਾਂ ਦੀ ਪਾਣੀ ਨੂੰ ਕਿਹੜੇ ਲੋਟ ਕੰਟਰੋਲ ਕਰਨਾ, ਕਿਵੇਂ ਕਰਨਾ ਹੈਗਾ, ਇਹੀ ਹੈ।
ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਹੈ ਕਿ ਸਰਕਾਰ ਨੂੰ, ਜਿਵੇਂ ਸੀ ਐਮ ਸਾਹਿਬ ਕਹਿੰਦੇ ਆ ਵੀ ਅਸੀਂ ਕਿਸਾਨਾਂ ਦੇ ਹੱਕ 'ਚ ਬਹੁਤ ਜ਼ਿਆਦਾ ਫੈਸਲੇ ਲਏ ਗਏ ਨੇਗੇ, ਪਾਣੀ ਨੂੰ ਲੈ ਕੇ ਹੋਵੇ ਹੋਰ ਹੋਵੇ, ਕਿਵੇਂ ਦੇਖ ਦੋਗੇ?
ਪਾਣੀ ਹੁਣ ਸਰਕਾਰ ਮਤਲਬ ਚਾਹੇ ਸੈਂਟਰ ਦੀ ਹੋਵੇ ਚਾਹੇ ਮਤਲਬ ਪੰਜਾਬ ਦੀ ਹੋਵੇ, ਘੱਟੋ ਘੱਟ ਹਰਿਆਣਾ 'ਤੇ ਇਹ ਮਤਲਬ ਜੇ ਕਹਿ ਦਈਏ ਆਪਣਾ ਇਸ ਸਿਰ ਲਾਉਂਦੀ ਹੈਗੀ, ਕਿਸਾਨਾਂ ਸਿਰ ਲਾਉਂਦੀ ਹੈ। ਕਿਸਾਨ ਤਾਂ ਤਿੰਨ ਮਹੀਨੇ ਪਾਣੀ ਵਰਤਦਾ, ਇੱਕ ਅਰਬ ਤੀਹ ਕਰੋੜ ਦੀ ਆਬਾਦੀ ਹੈ, ਅਰਬ ਲੋਕ ਸਾਡੇ ਚੌਲ ਖਾਂਦੇ ਨੇ। ਤਿੰਨ ਮਹੀਨਿਆਂ 'ਚ ਅਸੀਂ ਕਿੰਨਾ ਕੁ ਪਾਣੀ ਵਰਤ ਲੈਂਦੇ ਹਾਂ? ਪੰਜ ਕੰਪਨੀਆਂ ਦੁਨੀਆ 'ਚ ਇੰਨੀਆਂ ਜਿਹੀਆਂ ਨੇ ਜਿੰਨੀ ਸਾਰੀ ਦੁਨੀਆ ਪਾਣੀ ਵਰਤਦੀ ਹੈ, ਉਹ ਪੰਜੇ ਕੌ ਕੰਪਨੀਆਂ ਵਰਤਦੀਆਂ। ਉਹ ਪੈਪਸੀ ਹੋਵੇ, ਉਹ ਮਤਲਬ ਕੋਕਾ ਕੋਲਾ ਹੋਵੇ, ਉਹ ਬੀਰ ਬਣਾਉਣ ਵਾਲੀ ਸ਼ਰਾਬ ਵਾਲੀਆਂ ਫੈਕਟਰੀਆਂ ਹੋਣ, ਉਹ ਹੋਰ ਦੂਜੇ ਪਾਣੀ ਦੇ ਵਰਤੋਂ ਕਰਨ ਵਾਲੀਆਂ ਆਰ ਓ ਰਾਹੀਂ ਵਰਤਣ ਵਾਲੀਆਂ ਪਾਣੀ ਕੰਪਨੀਆਂ। ਉਹ ਇੱਕ ਦਿਨ ਵੱਡਾ ਪੱਤਰਕਾਰ ਬੋਲ ਰਿਹਾ ਜੀ, ਮੇਰੇ ਕਹਿਣ ਦੀ ਗੱਲ ਨਹੀਂ, ਵੀ ਪੰਜ ਕੰਪਨੀਆਂ ਇਹ ਨੇ ਜਿੰਨਾ ਸਾਰੇ ਦੁਨੀਆ ਦੇ ਲੋਕ ਪੀਣ ਵਾਸਤੇ, ਫਸਲਾਂ ਵਾਸਤੇ ਪਾਣੀ ਵਰਤਦੇ ਨੇ, ਉਹ ਇਕੱਲੇ ਉਹ ਪਾਣੀ ਮਤਲਬ ਇਕੱਲੀਆਂ ਵਰਤਦੀਆਂ। ਸਾਨੂੰ ਪੈਪਸੀ ਬਿਨਾਂ ਸਰ ਸਕਦਾ, ਸਾਨੂੰ ਬੀਅਰ ਬਿਨਾਂ ਸਰ ਸਕਦਾ, ਸਾਨੂੰ ਸ਼ਰਾਬ ਬਿਨਾਂ ਸਰ ਸਕਦਾ। ਉਹਨਾਂ 'ਤੇ ਕੰਟਰੋਲ ਕਰਨ ਦੀ ਲੋੜ ਹੈ ਸੈਂਟਰ ਸਰਕਾਰ ਨੂੰ। ਉਹ ਕੰਪਨੀਆਂ ਹੈਗੀਆਂ ਕਾਰਪੋਰੇਟਰ ਘਰਾਣਿਆਂ ਦੀਆਂ, ਤਾਂ ਸੈਂਟਰ ਸਰਕਾਰ ਵੀ ਉਹਨਾਂ ਦੇ ਹੱਕ 'ਚ ਖੜ੍ਹਦੀ ਹੈ, ਤਾਂ ਪੰਜਾਬ ਸਰਕਾਰ ਵੀ ਉਹਨਾਂ ਦੇ ਖਿਲਾਫ ਨਹੀਂ ਬੋਲਦੀ। ਕਿਸਾਨਾਂ ਤੱਕ ਬਦਨਾਮ ਕੀਤਾ ਜਾ ਰਿਹਾ, ਇਹ ਅਸੀਂ ਕਹਿੰਦੇ ਗਲਤ ਹੈਗਾ। ਇਹ ਮਤਲਬ ਜ਼ਿੰਮੇਵਾਰੀ ਬਣਦੀ ਆ ਪਾਣੀ ਨੂੰ ਖਰਾਬ ਕਰਨਾ। ਮੈਂ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਪਾਣੀ ਚਾਰ ਪੰਜ ਪ੍ਰਕਾਰ ਦਾ।
ਇੱਕ ਤਾਂ ਪਾਣੀ ਕਹਿ ਦਈਏ ਦਰਿਆਵਾਂ ਦਾ ਪਾਣੀ ਜਿਹੜਾ ਨਹਿਰਾਂ ਕੱਢ ਕੇ ਸਾਡੇ ਤੱਕਰ ਪਹੁੰਚ ਗਿਆ, ਡੈਮ ਬਣਾ ਕੇ ਬਿਜਲੀ ਬਣ ਗਈ, ਉਹ ਸਾਡੇ ਤੱਕਰ ਪਹੁੰਚ ਗਿਆ। ਦੂਸਰਾ ਪਾਣੀ ਆ ਬਾਰਿਸ਼ ਦਾ, ਜਿਹੜਾ ਉਸ ਮਤਲਬ ਜੇ ਉਹ ਗੱਲ ਕਹਿ ਦਈਏ ਉਹ ਹੁੰਦਾ ਹੈਗਾ। ਤੀਸਰਾ ਪਾਣੀ ਹੈਗਾ ਜੇ ਆਪਾਂ ਕਹਿ ਦਈਏ ਸਮੁੰਦਰ ਨੇ ਸਾਡੇ ਕਦੇ ਨਾ ਕਦੇ ਸੋਧ ਕੇ ਉਹ ਵੀ ਵਰਤਿਆ ਜਾਊਗਾ। ਕੋਈ ਪਾਣੀ ਇਕੱਲਾ ਖਾਰ ਆਪਣਾ 'ਚ ਐ ਨਹੀਂ ਹੈਗਾ ਪਾਣੀ ਮਾੜਾ ਹੈਗਾ, ਉਹ ਵਰਤਿਆ ਜਾ ਸਕਦਾ ਹੈਗਾ। ਚੌਥਾ ਪਾਣੀ ਹੈਗਾ ਜਿਹੜਾ ਧਰਤੀ 'ਚੋਂ ਅਸੀਂ ਬੋਰਾਂ ਨਾਲ ਕੱਢਦੇ ਹਾਂ। ਪੰਜਵਾਂ ਪਾਣੀ ਹੈਗਾ ਜਿਹੜਾ ਪਾਣੀ ਖਰਾਬ ਹੋ ਗਿਆ ਸੀਵਰੇਜ ਦੇ ਨਾਲ ਜਾਂ ਫੈਕਟਰੀਆਂ ਨੇ ਖਰਾਬ ਕੀਤਾ। ਇੱਥੇ ਪੰਜ ਪ੍ਰਕਾਰ ਦਾ ਮਤਲਬ ਪਾਣੀ ਹੈ। ਹੁਣ ਸਰਕਾਰ ਦੀਆਂ ਡਿਊਟੀਆਂ ਬਣਦੀਆਂ, ਕੋਈ ਵੀ ਫੈਕਟਰੀ, ਵੱਡੀ ਫੈਕਟਰੀ ਸਰਦਾ ਸਾਨੂੰ ਫੈਕਟਰੀਆਂ ਬਣਾਉਣੀ, ਫੈਕਟਰੀ ਲੱਗ ਗਈ, ਗੱਤਾ ਬਣਾਉਣਾ, ਕੱਪੜਾ ਬਣਾਉਣਾ। ਅੱਗੇ ਤਾਂ ਬਿਜਲੀ ਮੁੱਲ ਲੈਣੀ ਪੈਂਦੀ, ਹੁਣ ਤਾਂ ਤੁਸੀਂ ਉਹ ਮੋਟਰਾਂ ਲਾ ਦਿਓ, ਇਸ 'ਤੇ ਚੱਲ ਸਕਦੀਆਂ। ਜਿਵੇਂ ਕਿਸਾਨ ਖੇਤਾਂ 'ਚ ਮੋਟਰਾਂ ਚਲਾਉਂਦੇ ਨੇ, ਆ ਊਰਜਾ ਵਾਲੇ ਮਤਲਬ ਛੱਜ ਜੇ ਲੱਗ ਜਾਂਦੇ ਨੇਗੇ, ਉਹ ਵੱਡੇ ਦੋ ਦੋ ਕਿੱਲਿਆਂ 'ਚ ਲੈ ਕੇ ਲਾਉਣ, ਬਿਜਲੀ ਆਪਦੀ ਬਣਾਉਣ। ਪਾਣੀ ਨੂੰ ਜਿਵੇਂ ਦੁੱਧ ਰਿੜਕਿਆ ਜਾਂਦਾ ਅਤੇ ਦੁੱਧ ਦੇ ਵਿੱਚੋਂ ਅਸੀਂ ਮੱਖਣੀ ਕੱਢ ਲੈਂਦੇ, ਗਾਹਾਂ ਘਿਓ ਬਣ ਜਾਂਦਾ ਹੈਗਾ। ਪਾਣੀ ਐਵੇਂ ਕੋਈ ਰਿੜਕਿਆ ਜਾ ਸਕਦਾ। ਜਿਹੜੇ ਉਹਦੇ ਵਿੱਚ ਮੈਲ ਹੈ, ਗੱਤੇ ਦੀ ਮੈਲ ਹੈ, ਕੱਪੜੇ ਦੀ ਮੈਲ ਹੈ, ਰੰਗ ਦੀ ਮੈਲ ਹੈ, ਕਾਸੇ ਦੀ ਮੈਲ ਹੈ, ਉਹ ਤੁਰੰਤ ਉੱਥੇ ਕੱਢੀ ਜਾ ਸਕਦੀ ਹੈ, ਪਰ ਉਹ 'ਤੇ ਪੈਸਾ ਥੋੜ੍ਹਾ ਜਿਹਾ ਖਰਚ ਹੋਊ। ਉਹ ਕੰਪਨੀਆਂ ਇਹ ਕੰਮ ਕਰਨੀਆਂ, ਸਖਤੀ ਨਾਲ ਸਰਕਾਰ ਨੂੰ ਲਾਗੂ ਕਰਾਉਣਾ ਚਾਹੀਦਾ। ਕਿਸਾਨਾਂ ਨੂੰ ਤਾਂ ਵੀ ਬਦਨਾਮ ਕੀਤਾ ਰਿਹਾ, ਅਸੀਂ ਤਾਂ ਇੱਕ ਅਰਬ ਤੀਹ ਕਰੋੜ ਦੀ ਆਬਾਦੀ ਵਾਸਤੇ ਅਨਾਜ ਪੈਦਾ ਕਰਕੇ ਦਿੰਦੇ।
ਪਾਣੀ ਨੂੰ ਲੈ ਕੇ ਤੇ ਵਾਤਾਵਰਨ ਨੂੰ ਲੈ ਕੇ ਕਿਸਾਨ ਨੂੰ ਹੀ ਕਿਉਂ ਟਾਰਗੇਟ ਕੀਤਾ ਜਾ ਰਿਹਾ? ਕਹਿ ਰਹੇ ਕਿਸਾਨ ਅੱਗ ਲਾ ਕੇ ਪ੍ਰਦੂਸ਼ਣ ਵਾਤਾਵਰਨ ਜਿਹੜਾ ਖਰਾਬ ਕਰ ਰਹੇ ਨੇਗੇ, ਦੂਜਾ ਪੇੜ ਕੱਟ ਕੇ ਖਰਾਬ ਕਰਤੇ, ਅੱਗ ਲਾਤੀ, ਉਹ ਪਾਣੀ ਦਾ ਜਿਹੜਾ ਕਿਉਂ ਵਾਰ-ਵਾਰ ਇੱਦਾਂ ਹੀ ਹੋ ਰਿਹਾ?
ਤੁਸੀਂ ਵਧੀਆ ਗੱਲ ਕਰੀ ਹੈ ਵੀ ਪੇੜ ਲਾਉਣ ਦੀ, ਮਤਲਬ ਇਹ ਇੱਕ ਗੱਲ ਨਾਲ ਮੈਂ ਤੁਹਾਡੇ ਨਾਲ ਸਹਿਮਤ ਹੋਊਂਗਾ। ਮਤਲਬ ਵੱਡੀ ਪੱਧਰ 'ਤੇ ਸਰਕਾਰ ਨੂੰ ਦਾ ਪੇੜ ਲਵਾਉਣੇ ਚਾਹੀਦੇ ਨੇਗੇ, ਉਹ ਸੈਂਟਰ ਸਰਕਾਰ ਹੋਵੇ, ਉਹ ਪੰਜਾਬ ਸਰਕਾਰ ਹੋਵੇ, ਇਹਦੇ ਵਾਸਤੇ ਬਜਟ ਕੱਢਿਆ ਜਾਵੇ। ਕਿਸਾਨ ਨੇ ਨਹੀਂ ਦਰਖਤ ਪੱਟੇ, ਮਤਲਬ ਜੇ ਦਰਖਤ ਪੱਟੇ ਨੇ ਜਿਹੜੇ ਵੱਡੇ ਰੋਡ ਨਿਕਲੇ ਨੇ, ਉਹਨਾਂ ਨੇ ਕੋਈ ਦਰਖਤ ਛੱਡੇ ਹੀ ਨਹੀਂ ਗਾ। ਮਤਲਬ ਜਿਹੜੇ ਵੱਡੇ ਹਾਈਵੇ ਨਿਕਲੇ ਨੇਗੇ, ਉੱਥੇ ਇੱਕ ਦਰਖਤ ਨਹੀਂ। ਕੀ ਉਹਦੇ ਆਲੇ ਦੁਆਲੇ ਦਰਖਤ ਲਵਾਉਣ ਦੀ ਸਰਕਾਰ ਦੀ ਡਿਊਟੀ ਨਹੀਂ ਬਣਦੀ? ਜਿੱਥੋਂ ਦਰਖਤ ਪੱਟੇ ਗਏ ਤਾਂ ਸਰਕਾਰ ਉਹ ਲਵਾਵੇ। ਕਿਸਾਨਾਂ ਨੂੰ ਮੈਂ ਦੁਬਾਰਾ ਫੇਰ ਕਹਿੰਦਾ ਵੀ ਬਦਨਾਮ ਕਿਹਾ, ਜੋ ਜੀ ਦਰਖਤ ਪੱਟੇ ਨੇ ਕੰਪਨੀਆਂ ਨੇ ਪੱਟੇ ਨੇ। ਹਾਂ, ਕਿਸਾਨ ਨੂੰ ਵੀ ਇੱਕ ਇੱਕ ਚਾਹੀਦਾ, ਮੈਂ ਕਿਸਾਨਾਂ ਨੂੰ ਤੁਹਾਡੇ ਰਾਹੀਂ ਕਹਿੰਦਾ, ਘੱਟੋ ਘੱਟ ਸਾਨੂੰ ਇੱਕ ਕਿੱਲੇ 'ਚ ਇੱਕ ਦਰਖਤ ਸਾਨੂੰ ਲਾਉਣਾ ਚਾਹੀਦਾ। ਥੋੜ੍ਹੀ ਘਣੀ ਜੀਰੀ ਘੱਟ ਹੋ ਜੂ, ਕੁਛ ਨਹੀਂ, ਸਾਨੂੰ ਵੀ ਇੱਧਰ ਨੂੰ ਤੁਰਨਾ ਚਾਹੀਦਾ ਵੀ ਸਾਡੇ ਕੋਲ ਦਸ ਕਿੱਲੇ ਨੇ ਮੇਰੇ ਕੋਲ ਹੁਣ, ਮੇਰੇ ਕੋਲ ਜ਼ਮੀਨ ਦੇ, ਤਾਂ ਮੈਂ ਦਸ ਦਰਖਤ ਜ਼ਰੂਰ ਲਾਵਾਂ, ਚਾਹੇ ਉਹਨੂੰ ਇੱਕ ਵੱਟ 'ਤੇ ਲਾਵਾਂ, ਚਾਹੇ ਉਹਨੂੰ ਮੈਂ ਕਿਸੇ ਵਿਚਾਲੇ ਲਾਵਾਂ, ਚਾਹੇ ਕਿਤੇ ਲਾਵਾਂ, ਇੱਕ ਕਿੱਲੇ ਮਗਰ ਇੱਕ ਦਰਖਤ, ਚਾਹੇ ਆਪਦੀ ਮੋਟਰ ਕੋਲੇ ਲਾਵਾਂ। ਮਤਲਬ ਸਰਕਾਰ ਕਹਿੰਦੀ ਉਹ ਤੈਅ ਹੋ ਜਾਵੇ ਵੀ ਜਿੱਥੇ ਤੇਰੀ ਮੋਟਰ ਲੱਗੀ ਹੈ, ਜੇ ਤੇਰੇ ਕੋਲ ਦਸ ਕਿੱਲੇ ਵਾਹਣ ਹੈ, ਉਹਦੇ ਆਲੇ ਦੁਆਲੇ ਤੂੰ ਦਸ ਦਰਖਤ ਲਾ, ਉਹਦੇ ਨਾਲ ਖਾਸਾ ਫਾਇਦਾ ਹੋ ਸਕਦਾ। ਉਹ 'ਚ ਵੀ ਸਾਨੂੰ ਯੋਗਦਾਨ ਪਾਉਣ ਦੀ ਲੋੜ ਹੈ।
ਕੀ ਪਾਣੀ ਨੂੰ ਬਚਾਉਣ ਲਈ, ਵਾਤਾਵਰਨ ਨੂੰ ਬਚਾਉਣ ਲਈ ਇਕੱਲੇ ਕਿਸਾਨ ਹੀ ਨੂੰ ਹੀ ਜ਼ਰੂਰੀ ਹੈ ਜਾਂ ਦੂਜਿਆਂ ਨੂੰ ਨਹੀਂ ਚਾਹੀਦਾ ਵੀ ਕਰਨਾ ਚਾਹੀਦਾ ਉਪਰਾਲਾ?
ਨਹੀਂ ਨਹੀਂ, ਉਹ ਤਾਂ ਮੈਂ ਕਹਿੰਦਾ ਵਪਾਰੀ ਲੋਕ ਦੀ ਵੀ ਜ਼ਿੰਮੇਵਾਰੀ ਆ, ਕਾਰਪੋਰੇਟਰ ਘਰਾਣੇ ਦੀ ਜ਼ਿੰਮੇਵਾਰੀ ਆ, ਅਫਸਰਸ਼ਾਹੀ ਦੀ ਜ਼ਿੰਮੇਵਾਰੀ ਆ, ਸਰਕਾਰ ਦੀ ਜ਼ਿੰਮੇਵਾਰੀ ਹੈ, ਜਿਹੜੇ ਸਾਡੇ ਦੁਕਾਨਦਾਰ ਨੇ ਉਹਨਾਂ ਦੀ ਜ਼ਿੰਮੇਵਾਰੀ ਹੈ। ਪਾਣੀ ਤਾਂ ਮੋਟਰਾਂ ਦਾ ਜੀ ਨੂੰ ਜ਼ਿਆਦਾ ਘਰਾਂ ਦੇ ਵਿੱਚ ਪਾਣੀ ਜ਼ਿਆਦਾ ਕੱਢਿਆ ਜਾ ਰਿਹਾ, ਸਾਰੇ ਪਾਣੀ ਦੀ ਵਰਤੋਂ ਜਿਹੜੀ ਜ਼ਿਆਦਾ ਘਰਾਂ 'ਚ ਹੋ ਰਹੀ ਹੈਗੀ। ਮੇਰਾ ਖਿਆਲ ਆ ਕੋਈ ਸਮਾਂ ਤੇ ਅਸੀਂ ਬਾਲਟੀ ਪਾਣੀ, ਮੈਂ ਖੁਦ ਆਪ ਨਲਕੇ ਤੋਂ ਬਾਲਟੀ ਪਾਣੀ ਭਰਦੇ, ਇੱਕ ਬਾਲਟੀ ਨੂੰ ਨਹਾਉਂਦੇ, ਅਤੇ ਹੁਣ ਆਲਾ ਮੋਟਰ ਛੱਡ ਲਾਉਂਦਾ, ਗੱਡੀ ਜੇ ਧੋਣੀ ਆ ਤਾਂ ਵੀ ਮੋਟਰ ਛੱਡ ਲੂਗਾ, ਮਤਲਬ ਜੇ ਉਹਨੂੰ ਮਤਲਬ ਆਪ ਨਹਾਉਣਾ ਤਾਂ ਵੀ ਮੋਟਰ ਛੱਡ ਲੂਗਾ। ਪਾਣੀ ਦੀ ਦੁਰਵਰਤੋਂ ਇਕੱਲਾ ਕਿਸਾਨ ਨਹੀਂ ਕਰਦਾ, ਆਮ ਲੋਕ ਅਤੇ ਸ਼ਹਿਰੀ ਲੋਕ ਜੇ ਕਹਿ ਦਈਏ ਉਹ ਵੀ ਕਰ ਰਹੇ ਨੇ, ਫੈਕਟਰੀਆਂ ਵੀ ਕਰ ਰਹੀਆਂ ਨੇ।
ਜਿਸ ਤਰ੍ਹਾਂ ਤੁਸੀਂ ਕਿਹਾ ਗਾ ਵੀ ਕਿਸਾਨ ਫਸਲ ਵੀ ਉਗਾਉਂਦਾ ਗਾ, ਹੋਰ ਵੀ ਕਰਦਾ, ਤਾਂ ਸੋਸ਼ਲ ਮੀਡੀਆ ਤੇ ਦੇਖਿਆ ਜਾਂਦਾ ਗਾ ਕਿਸਾਨਾਂ, ਮਜ਼ਦੂਰਾਂ ਦੇ ਤੇ ਹੋਰ ਵਰਗ ਦੇ ਖਿਲਾਫ ਜਿਹੜਾ ਮਾਹੌਲ ਸਿਰਜਿਆ ਜਾ ਰਿਹਾ ਗਾ ਸੋਸ਼ਲ ਮੀਡੀਆ ਦੇ ਉੱਪਰ, ਕੌਣ ਲੋਕ ਨੇ ਇੱਦਾਂ ਕਿਉਂ ਪਵਾੜਾ ਪਾ ਰਹੇ ਨੇਗੇ?
ਉਹ ਇਹੀ ਹੁੰਦਾ ਨਾ, ਮੈਂ ਹਮੇਸ਼ਾ ਵਾਸਤੇ ਕਹਿਣਾ ਵੀ ਇੱਥੇ ਦੋ ਜਮਾਤਾਂ, ਇੱਕ ਜਮਾਤ ਲੁੱਟੀ ਜਾ ਰਹੀ ਹੈ, ਇੱਕ ਜਮਾਤ ਲੁੱਟਦੀ ਹੈ। ਉਹ ਜਿਹੜੀ ਜਮਾਤ ਲੁੱਟਦੀ ਹੈ, ਮਤਲਬ ਉਹਨਾਂ ਦਾ ਆਪਦਾ ਸਾਰਾ ਪ੍ਰਬੰਧ ਆ ਸਾਨੂੰ ਬਦਨਾਮ ਕਰਨ ਵਾਸਤੇ, ਠੀਕ ਹੈ ਨਾ ਗੱਲ, ਵੀ ਇਹ ਲੋਕਾਂ ਨੂੰ ਬਦਨਾਮ ਕਰੋ, ਮਜ਼ਦੂਰਾਂ ਨੂੰ ਬਦਨਾਮ ਕਰੋ, ਕਿਸਾਨਾਂ ਨੂੰ, ਛੋਟੇ ਦੁਕਾਨਦਾਰਾਂ ਨੂੰ ਬਦਨਾਮ ਕਰੋ। ਮੈਂ ਕਹਿੰਦਾ ਜੇ ਸਾਰਾ ਕੁਝ ਖਰਾਬ ਕਰਦੇ ਨੇ ਵੱਡੇ ਕਾਰਪੋਰੇਟਰ ਘਰਾਣੇ ਕਰਦੇ ਨੇ, ਉਹਨਾਂ 'ਤੇ ਕੰਟਰੋਲ ਕਰਨ ਦੀ ਲੋੜ ਹੈ।
ਭਾਜਪਾ ਦੀ ਰੈਲੀ ਸੀ ਮਾਨਸਾ ਦੇ ਵਿੱਚ, ਹੋ ਸਕਦਾ ਤੁਸੀਂ ਤੁਹਾਡੇ ਤੱਕ ਗੱਲ ਪਹੁੰਚੀ ਹੋਵੇ, ਤਾਂ ਮਾਨਸਾ ਦੇ ਕੁਛ ਆੜ੍ਹਤੀਆਂ ਵੱਲੋਂ ਜਿਹੜੇ ਤੁਹਾਡੇ ਨਾਲ ਸੰਘਰਸ਼ ਦੇ ਵਿੱਚ ਵੀ ਰਹੇ ਨੇ, ਉਹਨਾਂ ਵੱਲੋਂ ਜਿਹੜਾ ਹਰੀ ਸੁੰਡੀ, ਲਾਲ ਸੁੰਡੀ, ਕਈ ਸੁੰਡੀਆਂ ਦਾ ਨਾਮ ਲੈ ਕੇ ਕਿਸਾਨਾਂ ਦਾ, ਕਿਸਾਨ ਆਗੂਆਂ ਨੂੰ ਸੰਬੋਧਨ ਕੀਤਾ ਕਿ ਇਹਨਾਂ ਤੇ ਸਪਰੇਅ ਕਰਨੀ ਪਊਗੀ, ਕਿਵੇਂ ਦੇਖਦੇ ਹੋ ਇਹਨਾਂ ਨੂੰ?
ਨਹੀਂ, ਇਹ ਹਮੇਸ਼ਾ ਵਾਸਤੇ ਚਲੋ ਹੁੰਦਾ ਹੀ ਹੈਗਾ। ਜਿਹੜੇ ਤਾਂ ਸਾਡੇ ਆਮ ਸ਼ਹਿਰੀ ਲੋਕ ਨੇ ਉਹ ਤਾਂ ਹੋਏ ਹੋਏ ਨੇ ਗੁੰਮਰਾਹ, ਪਰ ਜਿਹੜਾ ਇਹ ਪ੍ਰਚਾਰ ਚੱਲ ਰਿਹਾ ਆਮ ਸ਼ਹਿਰੀਆਂ ਨੂੰ ਨਹੀਂ ਸਾਡੇ ਖਿਲਾਫ ਚੱਲ ਰਿਹਾ, ਉਹਨਾਂ ਨੂੰ ਤਾਂ ਗੁੰਮਰਾਹ ਕੀਤਾ ਜਾ ਰਿਹਾ। ਉਹ ਗੁੰਮਰਾਹ ਨਾ ਹੋਣ, ਮੈਂ ਤੁਹਾਡੇ ਰਾਹੀਂ ਉਹਨਾਂ ਨੂੰ ਇਹੀ ਬੇਨਤੀ ਕਰ ਰਿਹਾ, ਸਾਡੇ ਖਿਲਾਫ ਭਾਰਤੀ ਜਨਤਾ ਪ੍ਰਚਾਰ ਕਰ ਰਹੀ ਹੈ। ਉਹ ਸਾਨੂੰ ਹਰੀ ਸੁੰਡੀ ਕਹੇ, ਉਹ ਸਾਨੂੰ ਲਾਲ ਸੁੰਡੀ ਕਹੇ, ਉਹ ਜੋ ਮਰਜ਼ੀ ਕਹੇ, ਉਹਦੇ ਕਹਿਣ ਨਾਲ ਸਾਡਾ ਕੁਛ ਨਹੀਂ ਵਿਗੜਦਾ। ਸਾਡਾ ਆਉਣ ਵਾਲੇ ਸਮੇਂ ਸੰਘਰਸ਼ ਮਜ਼ਬੂਤ ਹੋਣਾ। ਮੈਂ ਸ਼ਹਿਰੀ ਲੋਕਾਂ ਨੂੰ ਬੇਨਤੀ ਕਰਦਾ ਵੀ ਜੇ ਤਿੰਨੇ ਕਾਲੇ ਕਾਨੂੰਨ ਉਹ ਲਾਗੂ ਹੋ ਜਾਂਦੇ, ਤਿੰਨੇ ਕਾਲੇ ਕਾਨੂੰਨਾਂ 'ਚ ਸਾਡੀ ਜ਼ਮੀਨ ਚਲੀ, ਖੇਤੀ ਚਲੀ ਜਾਣੀ ਸੀਗੀ, ਮਤਲਬ ਦੂਜੇ ਕਾਨੂੰਨ 'ਚ ਮੰਡੀ ਚਲੀ ਜਾਣੀ ਸੀਗੀ, ਇੱਥੇ ਵੱਡੇ ਮੌਲ ਬਣਨੇ ਸੀ, ਆੜ੍ਹਤ ਦਾ ਕੰਮ ਵੱਡੀਆਂ ਕੰਪਨੀਆਂ ਨੇ ਕਰਨਾ ਸੀ, ਤੀਜਾ ਸਾਡੀ ਖਾਦ ਖੁਰਾਕ ਚਲੀ ਜਾਣੀ ਸੀ ਜਿਹੜੀ ਅੱਜ ਸਾਡੇ ਲੋਕਾਂ ਨੂੰ ਮਿਲਦੀ ਹੈ। ਵੀ ਮੈਂ ਬੇਨਤੀ ਕਰਦਾਗਾ ਵੀ ਇਹਨਾਂ ਨੂੰ ਇਹ ਕੰਮ ਮਤਲਬ ਸਾਡੇ ਸਿਰ ਨਹੀਂ ਲਾਉਣਾ ਚਾਹੀਦਾ। ਉਸ ਤੋਂ ਜਿਹੜੇ ਮਤਲਬ ਕਾਨੂੰਨ ਹੈ ਉਹਦੇ ਸਾਡੇ ਨਾਲ ਲੱਗੇ ਨੇ ਆੜ੍ਹਤੀਏ, ਮਤਲਬ ਨਾਲ ਗਏ ਨੇ, ਸਾਨੂੰ ਫੰਡ ਵੀ ਦਿੱਤਾ, ਪਰ ਜੇ ਉਹ ਤਿੰਨੇ ਕਾਨੂੰਨ ਲਾਗੂ ਹੋ ਜਾਂਦੇ ਇਹਨਾਂ ਨਾਲ ਬਣਦੀ ਕੀ, ਮੈਨੂੰ ਕਿ ਦੱਸਦਾ ਮਤਲਬ।
ਤੁਸੀਂ ਕਾਨੂੰਨਾਂ ਦੀ ਗੱਲ ਕੀਤੀ ਆ ਵੀ ਕਿਸਾਨ, ਮਜ਼ਦੂਰ, ਆੜ੍ਹਤੀ ਤਿੰਨੇ ਵਰਗ ਤੁਹਾਡੇ ਨਾਲ ਸੀ, ਸਾਰਾ ਵਰਗ ਜਿਹੜਾ ਕੁੱਦਿਆ ਸੀ, ਤਾਂ ਹੁਣ ਜਿਹੜਾ ਦੇਖਿਆ ਗਿਆ ਸੋਸ਼ਲ ਮੀਡੀਆ ਦੇ ਉੱਪਰ ਕਿ ਕਿਸਾਨ ਤਾਂ ਸਿਰਫ ਆਪਣੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਾ, ਮਜ਼ਦੂਰਾਂ ਦੇ ਲਈ ਕੁਛ ਨਹੀਂ ਮੰਗਿਆ ਹੈਗਾ, ਦੂਜਾ ਆੜ੍ਹਤੀਆਂ ਦੇ ਹੱਕ 'ਚ ਨਹੀਂ ਕੁਛ ਕੀਤਾ, ਤਾਂ ਪਵਾੜੇ ਜਿਹੜੇ ਫੇਰ ਜਿਹੜੇ ਨਜ਼ਰ ਆ ਰਹੇ ਨੇ ਤਿੰਨਾਂ ਜਮਾਤਾਂ ਨੂੰ ਤੁਸੀਂ ਕਿਹਾ ਨੌ ਮਾਸ ਦਾ ਰਿਸ਼ਤਾ, ਇਹ ਤਿੰਨੇ ਅਲੱਗ-ਅਲੱਗ ਕੀਤੇ ਜਾ ਰਹੇ ਨੇ ਹੁਣ।
ਆਹੋ ਇਹ ਭਾਰਤੀ ਜਨਤਾ ਪਾਰਟੀ ਦਾ ਕੰਮ ਹੈ। ਆਇਸੇ ਵੋਟਾਂ ਦੇ ਵਿੱਚ ਵੱਡੀ ਪੱਧਰ 'ਤੇ ਭਾਰਤੀ ਜਨਤਾ ਪਾਰਟੀ ਦੇ ਕਾਰਕੁਨ ਮਜ਼ਦੂਰਾਂ 'ਚ ਉਤਰੇ ਨੇ, ਅੱਗੇ ਸਮਝ ਗੱਲ, ਸ਼ਹਿਰਾਂ 'ਚ ਉਤਰੇ ਨੇ। ਇੱਕ ਤੁਸੀਂ ਇਹ ਭੁਲੇਖਾ ਨਾ ਪਾਲੋ ਵੀ ਭਾਰਤੀ ਜਨਤਾ ਪਾਰਟੀ ਦੀ ਵੋਟ ਬੈਂਕ ਵਧੀਆ ਨਹੀਂ ਵਧੀ।
ਇਹਦਾ ਮੈਂ ਤੁਹਾਨੂੰ ਕਾਰਨ ਥੋੜ੍ਹਾ ਦੱਸਦਾ ਨਾ। ਮਤਲਬ ਅੱਗੇ ਇਹਨਾਂ ਨੂੰ ਪੰਜਾਬ 'ਚੋਂ ਤੇਰ੍ਹਾਂ ਸੀਟਾਂ 'ਚੋਂ ਦੋ ਜਾਂ ਤਿੰਨ ਸੀਟਾਂ ਮਿਲਦੀਆਂ, ਉੱਥੇ ਉਹੀ ਵੋਟ ਬੈਂਕ ਇਹਨਾਂ ਦੇ ਹੱਕ 'ਚ ਗਿਣੀ ਜਾਂਦੀ ਵੀ ਆਹ ਵੋਟ ਬੈਂਕ ਮਿਲ ਗਈ। ਐਤਕੀ ਇਹਨਾਂ ਨੇ ਸਾਰੀਆਂ ਸੀਟਾਂ 'ਤੇ ਬੰਦੇ ਖੜ੍ਹੇ ਨੇ, ਵੋਟਾਂ ਤਾਂ ਉਹਨਾਂ ਦੀਆਂ ਹੈਗੀਆਂ ਨੇਗੀਆਂ, ਉਹ ਵੋਟਾਂ ਪੈ ਗਈਆਂ ਸਾਰੇ ਥਾਂ 'ਤੇ, ਸਾਰੇ ਥਾਂ 'ਤੇ ਪੈਣ ਕਰਕੇ ਵੋਟ ਬੈਂਕ ਵੱਧ ਗਈ ਹੈ। ਹਾਂ, ਥੋੜ੍ਹਾ ਜਿਹਾ ਜੇ ਕਹਿ ਦਈਏ ਮਤਲਬ ਵਰਗ ਮਜ਼ਦੂਰਾਂ 'ਚੋਂ ਕਹਿ ਦਈਏ, ਆੜ੍ਹਤੀਆਂ 'ਚੋਂ ਕਹਿ ਦਈਏ, ਸ਼ਹਿਰੀ ਲੋਕਾਂ 'ਚੋਂ ਕਹਿ ਦਈਏ, ਉਹ ਥੋੜ੍ਹਾ ਜਿਹਾ ਇੱਧਰ ਝੁਕਾਅ ਉਹਨਾਂ ਦਾ ਹੋਇਆ, ਪਰ ਜੇ ਉਹ ਝੁਕਾਅ ਕਰਨਗੇ ਨੁਕਸਾਨ ਹੋਊਗਾ। ਤੁਸੀਂ ਮੇਰੀ ਗੱਲ ਸੁਣੋ, ਜੇ ਕਹਿ ਦਈਏ ਦੋ ਹਜ਼ਾਰ ਚੌਦਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਦੁਬਾਰੇ ਪ੍ਰਧਾਨ ਮੰਤਰੀ ਤੀਜੀ ਵਾਰ ਬਣ ਗਿਆ, ਦੇਸ਼ ਦਾ ਹਾਲ ਕੀ ਬਣਿਆ? ਸਾਡੀ ਮਤਲਬ ਅਰਥ ਕਿੱਥੇ ਗਈ ਹੈ, ਸਾਡਾ ਵਪਾਰ ਕਿੱਥੇ ਗਿਆ, ਸਾਡਾ ਕਾਰੋਬਾਰ ਕਿੱਥੇ ਗਿਆ? ਮੈਂ ਕਹਿੰਦਾ ਸਾਡੇ ਤੋਂ, ਮੈਂ ਕੱਲ੍ਹ ਹੀ ਇੱਥੇ ਮੇਰੇ ਕੋਲ ਕੋਈ ਬੰਦੇ ਮਿਲਣ ਆਏ ਕਿਸੇ ਕੰਮ ਬੈਂਕ ਦੇ ਮੁਲਾਜ਼ਮ ਦੀ ਕਹਿ ਦਈਏ, ਅਫਸਰ ਕਹਿੰਦੇ ਕਿਸੇ ਕੰਮ 'ਤੇ ਕੋਈ, ਉਹ ਉਹ ਇੱਥੇ ਗੱਲ ਚੱਲ ਪਈ। ਉਹ ਕਹਿੰਦੇ ਪ੍ਰਧਾਨ ਜੀ ਕਿਸਾਨਾਂ ਸਿਰ ਕਰਜ਼ਾ ਨਹੀਂ ਇੰਨਾ ਹੈਗਾ, ਜੋ ਸ਼ਹਿਰੀ ਲੋਕ ਨੇ, ਆੜ੍ਹਤੀ ਹੋਣ, ਦੁਕਾਨਦਾਰ ਹੋਣ, ਉਹਨੇ ਇੱਥੋਂ ਤੱਕ ਕਿਹਾ ਜਿਹੜਾ ਆ ਘਰ ਸਾਫ਼ ਕਰਨ ਵਾਲਾ ਬੌਕਰ ਹੈਗੀ, ਉਹਨਾਂ ਦੀ ਬੌਕਰ 'ਤੇ ਵੀ ਕਰਜ਼ਾ। ਨੱਬੇ ਪਰਸੈਂਟ ਲੋਕ, ਸ਼ਹਿਰੀ ਲੋਕ, ਦੁਕਾਨਦਾਰ, ਇੱਕ ਕੇਸ ਸਾਡੇ ਕੋਲੇ ਰੋਜ਼ ਆਉਂਦਾ ਜੀ, ਮੇਰੀ ਦੁਕਾਨ ਦੀ ਕੁਰਕੀ ਹੁੰਦੀ ਹੈ, ਮੇਰੇ ਘਰ ਦੀ ਕੁਰਕੀ ਹੁੰਦੀ ਹੈ, ਉਹਨਾਂ ਦੀ ਅਸੀਂ ਜਾ ਕੇ ਸੰਯੁਕਤ ਕਿਸਾਨ ਮੋਰਚੇ ਵੱਲੋਂ ਮਦਦ ਕਰ ਦਿਆਂਗੇ, ਕਿਹੋ ਸਾਨੂੰ ਲੱਖ ਕਹੀ ਜਾਣ। ਨੱਬੇ ਪਰਸੈਂਟ ਸ਼ਹਿਰੀ ਲੋਕ ਕਰਜ਼ਈ ਨੇ, ਕਿਸਾਨ ਵੀ ਕਰਜ਼ਈ ਨੇ, ਮੈਂ ਨਹੀਂ ਕਹਿੰਦਾ ਨਹੀਂ ਕਰਜ਼ਈ ਹੈਗੇ, ਪਰ ਉਹਦੇ ਨਾਲੋਂ ਵੱਧ ਜੇ ਕਹੀਏ ਜੇ ਕਾਰੋਬਾਰ ਵਾਲੇ ਜ਼ਿਆਦਾ ਕਰਜ਼ੇ ਦੇ ਵਿੱਚ ਫਸੇ ਹੋਏ ਨੇ। ਕਿਸਾਨ ਤਾਂ ਜੇ ਕਰਜ਼ੇ 'ਚ ਫਸਦਾ, ਮਜ਼ਦੂਰ ਇਕੱਲਾ ਜਾ ਕੇ ਖੁਦਕੁਸ਼ੀ ਕਰਦਾ। ਇਹ ਕਾਰੋਬਾਰੀ ਲੋਕ ਸਾਰੇ ਟੱਬਰ ਨੂੰ ਨਹਿਰ ਸਿੱਟਦੇ ਨੇ, ਘਟਨਾਵਾਂ ਵਰਤਦੀਆਂ ਆਪਾਂ ਦੇਖਦੇ ਆਂਗੇ। ਇਹਨਾਂ ਨੂੰ ਨਹੀਂ ਭਾਰਤੀ ਜਨਤਾ ਪਾਰਟੀ ਨਾਲ ਲੱਗਣਾ ਚਾਹੀਦਾ, ਉਲਟਾ ਇਹਨਾਂ ਨੂੰ ਸਾਡੇ ਨਾਲ ਜੁੜਨਾ ਚਾਹੀਦਾ। ਫੇਰ ਅਸੀਂ ਦੁਕਾਨ ਬਚਾ ਸਕਦੇ ਹਾਂ, ਫੇਰ ਅਸੀਂ ਆਪਦੀ ਫੈਕਟਰੀ ਬਚਾ ਸਕਦੇ ਹਾਂ, ਫੇਰ ਅਸੀਂ ਆਪਦਾ ਕਾਰੋਬਾਰ ਬਚਾ ਸਕਦੇ ਹਾਂ। ਹਾਂ, ਜੇ ਮੋਦੀ ਦੇ ਹੱਥ ਚੜ੍ਹਨਗੇ ਫਿਰ ਸਾਡਾ ਤਾਂ ਜਾਊ ਜਾਊ, ਫਿਰ ਇਹਨਾਂ ਦਾ ਵੀ ਸਾਰਾ ਕੁਝ।
ਇਲਜ਼ਾਮ ਤਾਂ ਤੁਹਾਡੇ 'ਤੇ ਇਹ ਵੀ ਲੱਗਦੇ ਆ ਕਿ ਬਾਅਦ 'ਚ ਚੀਕਾਂ ਮਾਰਦੇ ਜਦੋਂ ਕਰਜ਼ ਚੜ੍ਹ ਜਾਂਦਾ, ਲੱਖਾਂ ਰੁਪਏ ਦੇ ਟਰੈਕਟਰ, ਵੱਡੇ ਵੱਡੇ ਸਪੀਕਰ ਲਾ ਕੇ ਕਹਿੰਦੇ ਹੁੱਲੜਬਾਜ਼ੀ ਕਰੀ ਜਾਂਦੇ ਨੇ।
ਮੇਰਾ ਖਿਆਲ ਹੈ ਇਹ ਗੱਲ ਸਾਨੂੰ ਆੜ੍ਹਤੀਏ ਕਹਿੰਦੇ ਹੁੰਦੇ, ਕਹਿੰਦੇ ਕਿਸਾਨ ਕੱਪੜਾ ਛੋਟਾ, ਲੱਤਾਂ ਜ਼ਿਆਦਾ ਨਸਾਲਣਾ ਦਾ ਪਾਲਾ ਤਾਂ ਮਰਨਾ ਹੀ ਮਰਨਾ। ਅਤੇ ਜਦੋਂ ਫਿਰ ਇਹਨਾਂ ਨੇ ਲਿਫਟਾਂ ਬਣਾ ਲਈਆਂ ਤੀਆਂ, ਮੈਂ ਇਹਨਾਂ ਦੇ ਮੀਟਿੰਗਾਂ 'ਚ ਅਟੈਂਡ ਕਰੀ, ਮੈਂ ਜਾ ਕੇ ਗੱਲ ਕਰੀ, ਮੈਂ ਸਾਨੂੰ ਕਹਿੰਦੇ ਹੁੰਦੇ ਅੱਜ ਆੜ੍ਹਤੀਏ ਸ਼ਹਿਰੀ ਲੋਕਾਂ ਦੀ ਪੱਚੀ ਲੱਖ ਤੋਂ ਲੈ ਕੇ ਇੱਕ ਕਰੋੜ ਦੀ ਲਿਫਟ ਹੈ। ਮੈਂ ਕਿਹਾ ਵੀ ਤੁਸੀਂ ਫਿਰ ਕੱਪੜਾ ਦੇਖ ਕੇ ਲੱਤਾਂ ਨਹੀਂ ਵਿਛਾਈਆਂ ਜੇ ਨਸਾਲੀਆਂ ਆਪਦੀਆਂ, ਅਤੇ ਅੱਜ ਤੁਸੀਂ ਇੰਨਾ ਕਰਜ਼ਾ ਲੈ ਲਿਆ, ਕਿਵੇਂ ਕਰੋਗੇ? ਹੁਣ ਇੱਕ ਆੜ੍ਹਤੀ ਨੇ ਕਰੋੜ ਰੁਪਈਆ ਕਰਜ਼ਾ ਲੈ ਲਿਆ, ਲੱਖ ਰੁਪਈਆ ਮਹੀਨਾ ਉਹਨੂੰ ਵਿਆਜ ਪੈਣ ਲੱਗ ਗਿਆ। ਮਤਲਬ ਜੇ ਆਪਾਂ ਗੱਲ ਕਰ ਲਈਏ, ਉਹ ਬਚੂਗਾ ਕਿਵੇਂ? ਪੈਸੇ ਜਾਂ ਪਲਾਟਾਂ 'ਚ ਲਾਤੇ, ਜਾਂ ਮੁੰਡੇ ਨੇ ਕਹਿੰਦਾ ਕੋਠੀ ਪਾ ਲਈ, ਜਾਂ ਕਿਸਾਨਾਂ 'ਚ ਦੇ ਤੇ। ਫਸੇ ਤਾਂ ਸਾਡੇ ਨਾਲੋਂ ਇਹ ਜ਼ਿਆਦਾ ਨੇਗੇ। ਅਸੀਂ ਜੇ ਟਰੈਕਟਰ ਲਵਾਂਗੇ ਖੇਤੀ ਕਰਾਂਗੇ, ਅਸੀਂ ਜੇ ਖੇਤ ਮੋਟਰ ਲਾਵਾਂਗੇ ਪਾਣੀ ਕੱਢਾਂਗੇ। ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ, ਜਿਹੜੀ ਕਰੋੜ ਕਰੋੜ ਦੀ ਲਿਫਟ ਇਹਨੇ ਬਣਵਾਈ ਹੈ ਪੱਚੀ ਲੱਖ ਤੋਂ ਲੈ ਕੇ, ਉਹ ਪੈਸਾ ਇਹਨਾਂ ਨੇ ਕਾਹਤੇ ਲਾਇਆ? ਸਾਡਾ ਟਰੈਕਟਰ ਕਿੰਨੇ ਰੁਪਈਆਂ ਦਾ? ਸਾਡਾ ਟਰੈਕਟਰ ਵੱਧ ਤੋਂ ਵੱਧ ਅੱਠ ਲੱਖ ਦਾ।
ਜੇ ਖੇਤ 'ਚ ਮੋਟਰ ਕਿ ਲਾਵਾਂਗੇ, ਮੇਰਾ ਖਿਆਲ ਹੈ ਪੰਜ ਛੇ ਲੱਖ 'ਚ ਲੱਗ ਜਾਂਦੀ ਹੈ। ਸਾਡਾ ਤਾਂ ਸਾਰਾ ਕਰਜ਼ਾ ਜੁੜ ਕੇ ਪੱਚੀ ਲੱਖ ਨਹੀਂ ਇੱਕ ਕਿਸਾਨ ਸਿਰ ਬਣਦਾ। ਤੇ ਇਹਨਾਂ ਚਲੋ ਮੈਂ ਹਰ ਇੱਕ ਦੁਕਾਨਦਾਰ ਨਾਲ ਗੱਲ ਕਰਦੇ ਆ ਜਾ ਕੇ ਵੀ ਆਪਦੇ ਧਰਮ ਨੂੰ ਸਹੁੰ ਖਾ ਕੇ ਕਹਿ ਤੂੰ ਵੀ ਤੇਰੇ ਸਿਰ ਕਰਜ਼ਾ ਕਿੰਨਾ ਹੈਗਾ। ਪੱਚੀ ਲੱਖ ਤੋਂ ਲੈ ਕੇ ਇਹਨਾਂ ਦੀ ਕਰੋੜ ਕਰੋੜ ਦੀ ਲਿਮਟ ਹੈ, ਪੰਜਾਹ ਲੱਖ ਦੀ ਲਿਮਟ ਹੈ, ਸਾਡੇ ਸਿਰ ਕਰਜ਼ਾ ਨਹੀਂ। ਜੇ ਕਹਿ ਦਈਏ ਸਾਡੇ ਸਿਰ ਘੱਟ ਕਰਜ਼ਾ ਕਿਸਾਨਾਂ ਮਜ਼ਦੂਰਾਂ ਸਿਰ, ਹੁਣ ਕਰਜ਼ਾ ਇਹਨਾਂ ਸਿਰ ਜ਼ਿਆਦੇ ਹੈ।
ਵਿਦਵਾਨ ਕਹਿੰਦੇ ਲਾ ਲਾ ਝੋਨਾ ਪਾਣੀ ਸਾਰੀ ਮੁਕਾਤਾ, ਕਹਿੰਦੇ ਕਿਸਾਨਾਂ ਨੇ, ਹੋਰ ਫਸਲ ਕਿਉਂ ਨਹੀਂ ਲਾਉਂਦੇ, ਝੋਨਾ ਹੀ ਝੋਨਾ ਕਰਿਆ ਪਿਆ ਪੰਜਾਬ 'ਚ।
ਇੱਕ ਅਰਬ ਤੀਹ ਕਰੋੜ ਦੀ ਆਬਾਦੀ ਹੈ, ਅਰਬ ਲੋਕ ਚੌਲ ਖਾਂਦੇ ਨੇ। ਅਸੀਂ ਤਾਂ ਹਟ ਜਾਂਗੇ, ਛਿੱਕੜ ਪਾਣੀ ਜਦੋਂ ਘੱਟ ਗਿਆ ਉਦੋਂ ਹਟ ਜਾਂਗੇ, ਉਦੋਂ ਦੇਖ ਲਿਓ ਇਹਨਾਂ ਲੀਡਰਾਂ ਨੂੰ ਵੱਡੀ ਅਫਸਰਸ਼ਾਹੀ ਲੋਕ ਕੱਚਿਆਂ ਨੂੰ ਖਾ ਜਾਣਗੇ, ਕਿੱਥੋਂ ਲਿਆਉਣਗੇ? ਜਾਂ ਸਾਰਾ ਦੁਨੀਆ ਪੱਧਰ 'ਤੇ ਅਨਾਜ ਦਾ ਤੋੜਾ ਪੈ ਗਿਆ ਹੈਗਾ। ਜੇ ਆਪਾਂ ਗੱਲ ਕਰ ਲਈਏ, ਕੱਲ੍ਹ ਵੀ ਇੱਕ ਪੱਤਰਕਾਰ ਨੇ ਮੇਰੇ ਨਾਲ ਗੱਲ ਕਰੀ ਸੀ ਫੋਨ 'ਤੇ ਵੀ ਪ੍ਰਧਾਨ ਜੀ ਕਣਕ ਘੱਟ ਗਈ, ਕਹਿੰਦੇ ਅਨਾਜ ਘੱਟ ਗਿਆ, ਕਿੱਧਰ ਗਈ ਕਣਕ? ਮੈਂ ਕਿਹਾ ਬਈ ਉਹ ਉਹਨਾਂ ਦੇ ਵੱਡੇ ਸ਼ੈਲਾਂ 'ਚ ਬਾਗੀ, ਉੱਥੇ ਵੱਡੇ ਵਪਾਰੀਆਂ ਨੇ ਖਰੀਦ ਕੇ ਰੱਖ ਲਈ, ਸਰਕਾਰ ਨੇ ਘੱਟ ਖਰੀਦੀ ਹੈ, ਸਰਕਾਰ ਦੇ ਖਾਤੇ ਫਿਰ ਘੱਟ ਹੀ ਜਾਊ ਜਦੋਂ ਘੱਟ ਖਰੀਦੀ ਹੈ। ਅਸੀਂ ਤਾਂ ਲੋਕਾਂ ਦਾ ਢਿੱਡ ਪਾਲ ਰਹੇ ਹਾਂ। ਚਲੋ ਜੇ ਅਸੀਂ ਨਹੀਂ ਬੀਜਣੋਂ ਹਟਾਂਗੇ, ਪਾਣੀ ਥੱਲੇ ਵਗ ਜੂਗਾ, ਦੋ ਸਾਲ ਨੂੰ ਹਟ ਜਾਂਗੇ, ਚਾਰ ਸਾਲ ਨੂੰ ਹਟ ਜਾਂਗੇ, ਪੰਜ ਸਾਲ ਨੂੰ, ਫੇਰ ਦੇਖਾਂਗੇ ਇਹਨਾਂ ਨਾਲ ਕੀ ਬਣਦਾ।
ਫਿਰ ਹੁਣੀ ਹਟ ਜਾਓ ਕਿਉਂ? ਕਿਉਂਕਿ ਉਹ ਦੇਖਣੇ ਆ ਦਿਨ ਜੀ ਵੀ ਸੋਕਾ ਦੇਖਣਾ ਗਾ।
ਨਹੀਂ ਨਹੀਂ, ਜਿੰਨਾ ਚੱਕਰ ਸਰਕਾਰ ਕਿਸਾਨਾਂ ਨੂੰ ਇਸ ਗੱਲ 'ਚ ਚਾਰ ਰੁਪਈਏ ਬਣਦੇ ਨੇ ਝੋਨੇ 'ਚ, ਨਰਮੇ 'ਚ ਅਸੀਂ ਦੇਖ ਲਿਆ ਨਰਮਾ ਸਾਡਾ ਫੇਲ ਹੋ ਗਿਆ, ਦੂਜੀਆਂ ਫਸਲਾਂ 'ਚ ਨਹੀਂ ਪੈਸੇ ਬਣਦੇ, ਦੂਜੀਆਂ ਫਸਲਾਂ 'ਚ ਸਰਕਾਰੀ ਖਰੀਦ ਨਹੀਂ ਗੀ, ਸਾਨੂੰ ਝੋਨੇ 'ਚੋਂ ਚਾਰ ਰੁਪਈਏ ਬਣਦੇ, ਜਿੰਨਾ ਚਿਰ ਬਣਦੇ ਉਹਨਾਂ ਚਿਰ ਕਿਸਾਨ ਵਰਤੂਗਾ।
ਫਿਰ ਲੱਗਦਾ ਨਹੀਂ ਸਰਕਾਰ ਜਿਵੇਂ ਢੰਡੋਰਾ ਪਿੱਟ ਰਹੀ ਆ ਵੀ ਪਾਣੀ ਨੂੰ ਬਚਾਓ, ਤਾਂ ਦੂਜੀਆਂ ਫਸਲਾਂ ਤੇ ਐਮ ਐਸ ਪੀ ਕਰਦੇ, ਦੂਜੀਆਂ ਫਸਲਾਂ ਲਗਾਉਣ ਕਿਸਾਨ।
ਨਹੀਂ, ਜੇ ਉਹ ਫੈਕਟਰੀਆਂ ਬੰਦ ਕਰ ਦੇਣ, ਤੁਹਾਨੂੰ ਕਹੇ ਪੈਪਸੀ ਤੋਂ ਕੀ ਕਰਾਉਣਾ, ਬੀਅਰ ਸ਼ਰਾਬ ਤੋਂ ਕੀ ਕਰਾਉਣਾ, ਦੂਜੀ ਦੇਸੀ ਸ਼ਰਾਬ ਤੋਂ ਕੀ ਕਰਾਉਣਾ? ਮਤਲਬ ਜੇ ਜੇ ਉਹ ਮੇਰੀ ਗੱਲ ਮੰਨਣ, ਉਹ ਬੰਦ ਕਰਨਗਾ, ਸਾਨੂੰ ਕਿਉਂ ਕਹਿੰਦੇ ਨੇ ਕਿ ਮੇਰਾ ਮੇਰੀ ਗੱਲ ਸੁਣ, ਉਹ ਪਹਿਲਾਂ ਫੈਕਟਰੀਆਂ ਬੰਦ ਕਰ ਦੇਣ, ਉਦੋਂ ਬਾਅਦ ਅਸੀਂ ਸੋਚ ਲਾਂਗੇ। ਪਹਿਲਾਂ ਉਹ ਵੱਡੀਆਂ ਫੈਕਟਰੀਆਂ ਬੰਦ ਕਰਨ, ਸਮਝ ਲੈ। ਆਹ ਜਿਹੜਾ ਕੈਂਪਰਾਂ 'ਚ ਪਾਣੀ ਆ ਵੇਚ ਕੇ ਬੰਦ ਹੈ, ਉਹਨੂੰ ਵੇਚਣੋਂ ਬੰਦ ਕਰਨ। ਇਹੀ ਮੈਂ ਤੁਹਾਡੇ ਨਾਲ ਕਰਨੀ ਕਰਨਾ। ਇਹ ਤੁਹਾਡਾ ਸਾਰਾ ਆਉਣ ਤੇ ਧੰਨਵਾਦ।
ਤੁਸੀਂ ਕਿਹਾ ਭਾਜਪਾ ਦਾ ਵਿਰੋਧ ਕੀਤਾ ਗਾ, ਭਾਜਪਾ ਦਾ ਸਾਰੇ ਕਿਸਾਨ ਆਗੂਆਂ ਨੇ ਵਿਰੋਧ ਕੀਤਾ, ਕਿਸਾਨਾਂ ਨੇ ਕੀਤਾ, ਫਿਰ ਵੀ ਆਪਦਾ ਝੰਡਾ ਬੁਲੰਦ ਕਰ ਗਏ। ਬਹੁਤ ਪਿੰਡਾਂ 'ਚ ਸ਼ਹਿਰਾਂ 'ਚ ਪੋਲਿੰਗ ਬੜੀ ਵੱਡੀ ਮਾਤਰਾ ਦੇ ਵਿੱਚ ਲਾ ਗਏ ਉਹ।
ਝੰਡਾ ਬੁਲੰਦ ਨਹੀਂ ਹੋਇਆ, ਚੌਂਹਠ ਸੀਟਾਂ ਘਟੀਆਂ ਨੇ ਉਹਨਾਂ ਦੀਆਂ ਪਿਛਲੀ ਉਸ ਵੋਟੋਂ ਕਹਿ ਦਈਏ। ਲੰਗੜੀ ਸਰਕਾਰ ਹੈ, ਫੌੜੀਆਂ ਨਾਲ ਤੁਰ ਰਹੀ ਹੈ, ਉਹ ਉਹਦੀਆਂ ਫੋਟੋਆਂ ਛਾਪ ਕੇ ਵੀ ਆਉਂਦੀਆਂ। ਉਹ ਕਦੋਂ ਵੀ ਸਰਕਾਰ ਟੁੱਟ ਸਕਦੀ ਹੈ, ਇਹ ਪੰਜ ਸਾਲ ਪੂਰੇ ਨਹੀਂ ਕਰੂਗੀ।
ਤੁਸੀਂ ਇੱਕ ਨਾਅਰਾ ਦਿੱਤਾ ਸੀਗਾ ਵੀ ਨਸਲ ਬਚਾਓ ਤੇ ਫਸਲ ਬਚਾਓ। ਫਸਲਾਂ ਬਚਾਉਣ ਨੂੰ ਤਾਂ ਸਾਰੇ ਕਿਸਾਨ ਆਗੂ ਲੱਗੇ ਹੋਏ ਹੋ, ਕਿਸਾਨ ਵੀ ਲੱਗੇ ਹੋਏ ਹੋ, ਨਸਲ ਕੌਣ ਬਚਾਊਗਾ? ਕਿਉਂ ਨਹੀਂ ਕਿਸਾਨ ਆਗੂ ਨੇ ਜਿਹੜੇ ਮੀਟਿੰਗ ਕਰਦੇ ਸਾਰੇ ਵੀ ਨਸ਼ੇ ਤੋਂ ਬਚਾਓ, ਕਿਸੇ ਨੇ ਆਵਾਜ਼ ਬੁਲੰਦ ਕੀਤੀ? ਹੁਣ ਤੱਕ ਇੱਕ ਵੀ ਕਿਸਾਨ ਆਗੂ ਨੇ ਕੋਈ ਧਰਨਾ ਨਹੀਂ ਲਾਇਆ ਨਸ਼ੇ ਖਿਲਾਫ।
ਨਹੀਂ ਨਹੀਂ, ਇਹ ਹਮੇਸ਼ਾ ਵਾਸਤੇ ਸਰਕਾਰਾਂ ਦੀ ਡਿਊਟੀ ਬਣਦੀ ਹੁੰਦੀ ਹੈ ਨਸ਼ੇ ਨੂੰ ਕੰਟਰੋਲ ਕਰਨਾ, ਮਤਲਬ ਜੇ ਚੋਰੀ ਹੁੰਦੀ ਹੈ ਚੋਰੀ ਨੂੰ ਕੰਟਰੋਲ ਕਰਨਾ, ਡਾਕਾ ਵੱਜਦਾ ਡਾਕੇ ਨੂੰ ਕੰਟਰੋਲ ਕਰਨਾ, ਇਹ ਸਰਕਾਰਾਂ ਦੀ। ਅਸੀਂ ਤਾਂ ਨਾਅਰਾ ਹੀ ਦੇ ਸਕਦੇ ਹਾਂ, ਇੱਕ ਅੱਧਾ ਬਿਆਨ ਲਵਾ ਸਕਦੇ ਹਾਂ। ਸਪੈਸ਼ਲ ਚੱਲਿਆ ਜੀ ਆਪਣੇ ਇਲਾਕੇ ਦੇ ਵਿੱਚ, ਜੇ ਕਹਿ ਦਈਏ ਮੋਰਚਾ ਲੱਗਿਆ ਸੀਗਾ, ਮਤਲਬ ਝੋਟੇ ਵਾਲੀ ਗੱਲ ਤੇ ਕਿੰਨਾ ਮੋਰਚਾ ਲੱਗਿਆ।
ਉਹ ਕੱਲਾ ਝੋਟੇ ਹੀ ਰਹਿ ਗਿਆ, ਕੋਈ ਨਹੀਂ ਖੜੇ ਉਹਦੇ ਨਾਲ। ਤੁਸੀਂ ਇੱਕ ਦੋ ਵਾਰੀ ਧਰਨਾ ਲਾਇਆ ਤਾਂ ਕੋਈ ਦੂਜੀਆਂ ਜਥੇਬੰਦੀ ਕੋਈ ਵੀ ਨਹੀਂ ਖੜੀ। ਲੱਗਦਾ ਨਹੀਂ ਕੱਲੀ ਫਸਲ ਨੂੰ ਕੀ ਕਰਾਂਗੇ ਜੋ ਨਸਲ ਹੀ ਨਾ ਰਹੀ?
ਨਹੀਂ ਨਹੀਂ, ਉਹ ਲੰਮਾ ਅੰਦੋਲਨ ਬਹੁਤੇ ਚਿਰ ਅੰਦੋਲਨ ਨਹੀਂ ਚੱਲਦੇ। ਲੰਮਾ ਅੰਦੋਲਨ ਕਿਸਾਨ ਚਲਾ ਸਕਦੇ ਨੇ, ਮਜ਼ਦੂਰ ਚਲਾ ਚਲਾ ਸਕਦੇ ਨੇ, ਜਿਹੜੇ ਦੂਜੇ ਉਹ ਲੰਮਾ ਅੰਦੋਲਨ ਨਹੀਂ ਚਲਾ ਸਕਦੇ। ਉਹ ਜਿੰਨਾ ਚਿਰ ਵੀ ਚੱਲਿਆ ਅਸੀਂ ਕਹਿੰਦੇ ਹਾਂ ਵਧੀਆ ਚੱਲਿਆ, ਜਿੰਨਾ ਵੀ ਉਹ ਲੜੇ ਵਧੀਆ ਲੜੇ, ਕੋਈ ਵੀ ਲੜਿਆ ਉਸਦੇ ਵਿੱਚ ਕਿਸੇ ਨੇ ਵੀ ਯੋਗਦਾਨ ਪਾਇਆ, ਸ਼ਹਿਰੀ ਨੇ ਪਾਇਆ, ਜਥੇਬੰਦੀਆਂ ਨੇ ਪਾਇਆ, ਕਿਸੇ ਨੇ ਯੋਗਦਾਨ ਪਾਇਆ, ਜਿੰਨਾ ਚਿਰ ਲੜੇ ਉਹ ਵਧੀਆ ਲੜੇ।
ਕੀ ਲੱਗਦਾ ਨਸ਼ਾ ਭਾਰੂ ਪੈ ਗਿਆ ਜਥੇਬੰਦੀਆਂ ਤੇ, ਸਰਕਾਰ ਤੇ, ਆਮ ਲੋਕਾਂ ਤੇ ਵੀ ਇਹਨੂੰ ਰੋਕ ਨਹੀਂ ਸਕਦੇ?
ਨਹੀਂ, ਅਸੀਂ ਇਸ ਗੱਲ ਦੀ ਮੰਗ ਤਾਂ ਕਰਦੇ ਹਾਂ ਵੀ ਨਸ਼ਾ ਕੰਟਰੋਲ ਕੀਤਾ ਜਾਵੇ। ਮੰਗ ਤਾਂ ਅਸੀਂ ਕਰਦੇ ਨਸ਼ਾ ਨਸ਼ਾ ਮੇਰਾ ਖਿਆਲ ਹੈ ਜਿੱਦੇ ਦੁਨੀਆ ਪੈਦਾ ਹੋਈ ਹੈ ਉਹ ਚਾਰ ਨਸ਼ੇ ਨੇ, ਜੇ ਉਹਨਾਂ ਨੂੰ ਥੋੜ੍ਹਾ ਘਣਾ ਮਤਲਬ ਵਿਕਸਿਤ ਕੀਤਾ ਜਾਵੇ ਤਾਂ ਦੂਜਾ ਜਿਹੜਾ ਮੈਡੀਕਲ ਨਸ਼ਾ ਉਹ ਬੰਦ ਹੋ ਸਕਦਾ। ਉਹ ਜੇ ਕਹੀਏ ਜਿੱਦੇ ਦੁਨੀਆ ਪੈਦਾ ਫੀਮ ਉਦੋਂ ਪੈਦਾ, ਨਾਲ ਪੋਸਤ ਪੈਦਾ ਹੋਇਆ ਜੇ ਆਪਾਂ ਗੱਲ ਕਹਿ ਦਈਏ, ਸੁੱਖਾ ਉਦੋਂ ਪੈਦਾ ਹੋਇਆ ਜੇ ਆਪਾਂ ਉਹਦੇ ਨਾਲ ਕਹਿ ਦਈਏ, ਸ਼ਰਾਬ ਉਦੋਂ ਪੈਦਾ ਹੋਈ ਹੈ ਨਾਲ ਜੇ ਕਹਿ ਦਈਏ, ਚੱਲ ਤਮਾਕੂ ਤੋਂ ਅਸੀਂ ਸਿੱਖਾਂ ਸੀ ਨਫ਼ਰਤ ਕਰ ਦਿਆਂਗੇ, ਮਤਲਬ ਉਹ ਵੀ ਉਦੋਂ। ਚਾਰ ਨਸ਼ੇ ਜਿੱਦੇ ਮਨੁੱਖ ਪੈਦਾ ਹੋਇਆ ਚਾਰੇ ਨਸ਼ੇ ਪੈਦਾ ਹੋਏ ਨੇ, ਉਹ ਨਸ਼ਿਆਂ ਨੂੰ ਵਿਕਸਿਤ ਕੀਤਾ ਜਾਵੇ। ਤਮਾਕੂ ਵਰਧਨ ਮੈਂ ਕਹੂੰਗਾ ਵੀ ਉਹਨੂੰ ਵਿਕਸਿਤ ਕੀਤਾ ਜਾਵੇ, ਦੂਜੇ ਨਸ਼ਿਆਂ ਤਿੰਨ ਨਸ਼ਿਆਂ ਨੂੰ ਵਿਕਸਿਤ ਕੀਤਾ ਜਾਵੇ, ਦੂਜਾ ਨਸ਼ਾ ਘੱਟ ਜੂਗਾ।
ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਕਦੋਂ ਆ ਹੁਣ?
ਮੇਰਾ ਸੰਯੁਕਤ ਕਿਸਾਨ ਮੋਰਚੇ ਦੀ ਮੀਟਿੰਗ ਸਾਡੀ ਕੁਐਸਚਨ ਹੈਗੀ ਬਾਈ ਤਰੀਕ ਦੀ ਪਾਣੀਆਂ ਤੇ ਚੰਡੀਗੜ੍ਹ।
Ruldu singh mansa ਉੱਥੇ ਮੁੱਦਾ ਉਠਾਣਗੇ ਨਸ਼ੇ ਦਾ ਵੀ ਸਾਰੀਆਂ ਜਥੇਬੰਦੀਆਂ ਇੱਕ ਮੰਚ ਤੇ ਇਕੱਠੀਆਂ ਹੋਈਏ, ਨਸ਼ੇ ਨੂੰ ਰੋਕੀਏ ਅਸੀਂ।
ਨਹੀਂ ਨਹੀਂ, ਉੱਥੇ ਸਾਡਾ ਫੈਸਲਾ ਹੋਇਆ ਇਕੱਲੇ ਪਾਣੀ ਤੇ ਬੁੱਧੀਜੀਵੀ ਬੋਲਣਗੇ, ਅਸੀਂ ਵੀ ਨਹੀਂ ਬੋਲਦੇ। ਚਾਰ ਪੰਜ ਬੁੱਧੀਜੀਵੀ ਸੱਦੇ ਨੇ, ਉਹ ਸਾਨੂੰ ਸਮਝਾਉਣਗੇ ਪਾਣੀ ਤੇ ਕਿਵੇਂ ਕੰਟਰੋਲ ਹੋਊਗਾ, ਪਾਣੀ ਕਿਵੇਂ ਬਚਾਵਾਂਗੇ, ਉਹਨਾਂ ਦੀ ਗੱਲ ਸੁਣੋ।
ਵੈਸੇ ਚਾਹੀਦਾ ਜਥੇਬੰਦੀਆਂ ਨੂੰ ਵੀ ਇੱਧਰ ਇੱਕ ਲਹਿਰ ਇੱਧਰ ਵੀ ਖੜੀ ਕਰ ਦਈਏ, ਜਿਵੇਂ ਕਿਸਾਨਾਂ ਦੇ ਮਜ਼ਦੂਰਾਂ ਦੇ ਹੱਕ 'ਚ ਖੜੀ ਕੀਤੀ ਆ, ਵੀ ਨਸ਼ੇ ਨੂੰ ਰੋਕਣ ਲਈ ਲਹਿਰ ਖੜੀ ਕਰੀਏ ਅਸੀਂ।
ਉਹ ਹਰ ਇੱਕ ਨੂੰ ਚਾਹੀਦਾ, ਸਾਡੀ ਡਿਊਟੀ ਲੱਗੀ ਹੋਈ ਆ ਕਿਸਾਨਾਂ ਦੀਆਂ ਮੰਗਾਂ ਤੇ, ਉਹ ਹੋਰ ਲਹਿਰਾਂ ਖੜੀਆਂ ਹੋਣ, ਸਮਾਜਿਕ ਜਥੇਬੰਦੀਆਂ ਜਿਹੜੀਆਂ ਸੇਵਾ ਸਮਾਜਿਕ ਸੇਵਾ ਜਥੇਬੰਦੀਆਂ ਉਹ ਖੜੀਆਂ ਹੋਣ, ਅਸੀਂ ਉਹਨਾਂ ਦੀ ਮਦਦ ਕਰਾਂਗੇ।
ਦੂਜਾ ਇੱਕ ਸਵਾਲ ਹੋਰ ਹੈਗਾ, ਪੰਜਾਬ ਸਰਕਾਰ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਕੀਤੇ ਸੀ ਕਿੰਨੇ ਕੁ ਪੂਰੇ ਹੋਏ ਹੁਣ ਤੱਕ?
ਮੇਰਾ ਖਿਆਲ ਹੈ ਵੀ ਇੱਕ ਤਾਂ ਮੈਂ ਕਹੂੰਗਾ ਮੋਟਰਾਂ ਦਾ ਪਾਣੀ ਫੁੱਲ ਦਿੱਤਾ ਉਹਨਾਂ ਨੇ, ਮਤਲਬ ਜੇ ਆਪਾਂ ਗੱਲ ਕਰ ਲਈਏ ਤੇ ਇੱਕ ਗੱਲ ਕੋਈ ਹੈ ਵੀ ਉਹਨਾਂ ਨੇ ਜਿਹੜਾ ਮੁਆਵਜ਼ਾ ਨਹੀਂ ਦਿੱਤਾ ਉਹ ਮਾੜੀ ਗੱਲ। ਤੇ ਜੇ ਭਗਵੰਤ ਮੁਆਵਜ਼ਾ ਦੇ ਦਿੰਦਾ ਪੱਚੀ ਕੁ ਹਜ਼ਾਰ ਕਿੱਲੇ ਦਾ, ਜਾਂ ਗੜਿਆਂ ਨਾਲ ਫਸਲ ਮਰੀ ਤੀ ਜਾਂ ਮਤਲਬ ਸੁੰਡੀ ਨਾਲ ਮਰੀ ਤੀ ਜਾਂ ਫਲੱਡਾਂ ਨਾਲ ਮਰੀ ਤੀ, ਜੋ ਪੱਚੀ ਹਜ਼ਾਰ ਰੁਪਈਆ ਦੇ ਦਿੰਦਾ, ਮੇਰਾ ਖਿਆਲ ਹੈ ਭਗਵੰਤ ਮਾਨ ਸਾਰਿਆਂ ਦੀਆਂ ਜ਼ਮਾਨਤਾਂ ਜ਼ਬਤ ਕਰਾ ਸਕਦਾ। ਇਸ ਗੱਲ ਤੋਂ ਕਿਸਾਨ ਗੁੱਸੇ ਹੋਏ ਨੇ, ਪਰ ਜਿੰਨੀ ਬਿਜਲੀ ਭਗਵੰਤ ਰਾਜ ਦੇ ਵਿੱਚ ਮਿਲੀ ਆ, ਅੱਜ ਵੀ ਮਿਲ ਰਹੀ ਆ ਸਾਨੂੰ, ਮੇਰਾ ਕਿਸੇ ਰਾਜ ਦੇ ਵਿੱਚ ਮਿਲੀ ਨਹੀਂ।
ਕਿਵੇਂ ਦੇਖਦੇ ਹੋ ਪੰਜਾਬ ਦੀ ਸਿਆਸਤ ਨੂੰ, ਕਿਸ ਤਰ੍ਹਾਂ ਜਿਹੜਾ ਬਦਲਾਅ ਹੋਇਆ ਇਸ ਵਾਰ?
ਮੇਰਾ ਖਿਆਲ ਹੈ ਵੀ ਠੀਕ ਹੀ ਹੋਇਆ। ਮਤਲਬ ਜੇ ਆਪਾਂ ਇਹ ਗੱਲ ਕਹਿ ਦਈਏ ਭਾਰਤੀ ਜਨਤਾ ਪਾਰਟੀ ਨੂੰ ਨਕਾਰਤਾ, ਅਕਾਲੀ ਦਲ ਬਾਦਲ ਨੂੰ ਨਕਾਰਤਾ, ਸੰਯੋਗ ਆਮ ਪਾਰਟੀ ਦਾ ਤੇ ਜੇ ਕਹਿ ਦਈਏ ਕਾਂਗਰਸ ਦਾ ਗੱਠਜੋੜ ਹੋਇਆ ਸੀਗਾ, ਉਹ ਚਾਹੇ ਇੱਕ ਸੀਟਾਂ ਵੱਧ ਲੈ ਗਿਆ ਦੂਜਾ ਘੱਟ ਲੈ ਗਿਆ, ਤਾਂ ਵੱਧ ਤੇ ਹੀ ਲਗਾਏ ਨੇ।
ਅਕਾਲੀ ਦਲ ਇੱਕ ਤੁਸੀਂ ਗੱਲ ਕੀਤੀ ਹੈ, ਇਲਜ਼ਾਮ ਲਗਾਉਂਦਾ ਗਾ ਸਾਰੀਆਂ ਪਾਰਟੀਆਂ ਤੇ, ਕਹਿੰਦੇ ਚਾਹੇ ਆਮ ਆਦਮੀ ਪਾਰਟੀ ਹੋਵੇ, ਭਾਜਪਾ ਹੋਵੇ, ਚਾਹੇ ਕਾਂਗਰਸ ਹੋਵੇ, ਇਹ ਪਾਣੀ ਜਿਹੜਾ ਪੰਜਾਬ ਦਾ ਦੂਜੇ ਸੂਬਿਆਂ 'ਚ ਲਿਜਾਣ ਲਈ ਕਾਹਲੇ ਨੇਗੇ। ਕਿਵੇਂ ਦੇਖਦੇ ਹੋ, ਕੀ ਇਹ ਸੱਚਾਈ ਹੈਗੀ?
ਕਿ ਜਿੱਦੇ ਮਤਲਬ ਇਹਨਾਂ ਦੀ ਘੱਟੋ ਘੱਟ ਪੰਦਰਾਂ ਸਾਲ ਸਰਕਾਰ ਰਹੀ ਹੈ, ਇਹਨਾਂ ਨੇ ਕਿਹੜਾ ਬੰਨ ਲਾਤਾ ਸੀਗਾ? ਇਹ ਤਾਂ ਰੌਲਾ ਉਦੋਂ ਦਾ ਹੀ ਚੱਲੀ ਜਾਂਦਾ। ਸਾਡਾ ਹਰਿਆਣੇ ਨਾਲ ਕੋਈ ਰੌਲਾ ਨਹੀਂ ਪਾਣੀ ਦਾ, ਉਹ ਸਾਡਾ ਛੋਟਾ ਭਾਈ ਹੈ, ਉਹ ਅਸੀਂ ਬਹਿ ਕੇ ਨਿਪਟ ਲਾਂਗੇ ਕਿਵੇਂ ਕਰਨਾ।
ਪਾਣੀ 'ਤੇ ਕੋਈ ਇਹੀ ਜਿਹੀ ਲੜਾਈ ਛੇੜਨੀ, ਕਿਸਾਨਾਂ 'ਚ ਪਾਟਕ ਪਾਉਣਾ, ਉਹਨੂੰ ਅਸੀਂ ਠੀਕ ਨਹੀਂ ਸਮਝਦੇ।
ਬਿਲਕੁਲ, ਇਹ ਸਨ ਕਿਸਾਨ ਆਗੂ Ruldu singh mansa, ਪੰਜਾਬ ਕਿਸਾਨ ਯੂਨੀਅਨ ਦੇ ਪ੍ਰਧਾਨ, ਜਿਨ੍ਹਾਂ ਨੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਆਪਣੇ ਜਿਹੜੇ ਵਿਚਾਰ ਦਿੱਤੇ ਨੇ। ਕਿ ਅਮਰਜੀਤ ਸਿੰਘ, punjab tak, ਮਾਨਸਾ।